ਉਹ ਐਫ ਆਈ ਆਰ ਪੜ੍ਹ ਕੇ ਤਾਂ ਥੋੜ੍ਹਾ ਹਾਸਾ ਆਉਂਦਾ ਹੈ। ਅਖੇ ਜੀ ਮੇਰੀ ਧਾਰਮਿਕ ਦੇਵੀ ਦੇਵਤਿਆਂ ਦੀ ਉਹਨਾਂ ਨੇ ਗੱਲ ਵੀ ਨਹੀਂ ਕੀਤੀ। ਜਿਹੜੀ ਦੇਵ ਦੇਵੀ ਦੇਵਤਿਆਂ ਦੀ ਗੱਲ ਐਫ ਆਈ ਆਰ ਲਿਖੀ ਹੋਇਆ ਹੈ, ਉਹਦੇ 'ਚ ਇਹ ਤਾਂ ਲਿਖਿਆ ਨਹੀਂ ਕੀ ਕਿਹਾ। ਅਖੇ ਜੀ ਮੇਰੀ ਭਾਵਨਾ ਹਰਟ ਹੋ ਗਈ। ਤੁਸੀਂ ਪਾਰਟੀ ਦੇ ਬੰਦੇ ਹੋ, ਸਰਕਾਰੀ ਬੰਦੇ ਹੋ, ਛੋਟੀ ਮੋਟੀ ਫਾਇਦਾ ਲੱਭਦੇ ਹੋ, ਤਾਂ ਕਲੀਅਰਲੀ ਹੈ ਕਿ ਸਰਕਾਰ ਨੇ ਕਿਹਾ, ਤੁਸੀਂ ਜਾ ਕੇ ਦਰਖਾਸਤ ਦੇ ਦਿੱਤੀ। ਮਗਰ ਸਵਾਲ ਇਹ ਨਹੀਂ ਹੈ, ਸਵਾਲ ਹੈ ਕਿ ਜਿਹੜਾ ਕਾਨੂੰਨ ਤੁਸੀਂ ਨਵੇਂ ਬਣਾਇਆ, ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਕਿਸੇ ਸੱਠ ਸਾਲ ਤੋਂ ਬਜ਼ੁਰਗ, ਵੱਡੇ ਬਜ਼ੁਰਗ ਨੂੰ ਪੁਲਿਸ ਸਟੇਸ਼ਨ ਨਹੀਂ ਲੈ ਕੇ ਜਾਣਾ, ਕਿਸੇ ਬੱਚੇ ਨੂੰ ਲੈ ਕੇ ਨਹੀਂ ਜਾਣਾ, ਔਰਤ ਨੂੰ ਲੈ ਕੇ। ਤੁਸੀਂ ਸਵੇਰੇ ਆ ਕੇ ਤਫਤੀਸ਼ ਕਰ ਸਕਦੇ ਸੀ। ਇਸ ਕੇਸ ਵਿੱਚ ਉਹ ਦੱਸ ਵੀ ਨਹੀਂ ਸਕੇ ਕੋਰਟ ਨੂੰ ਕਿ ਤੁਹਾਨੂੰ ਕੀ ਲੋੜ ਹੈ ਇਹਦੀ, ਕਾਹਦੇ ਲਈ ਅਰੈਸਟ ਕੀਤਾ, ਆਪਣੀ ਮਰਜ਼ੀ ਲਈ, ਆਪਣੇ ਮਜ਼ੇ ਲਈ, ਕਿਉਂਕਿ ਚੀਫ ਮਿਨਿਸਟਰ ਨੇ ਕਿਹਾ। ਤਾਂ ਜਦ ਕੋਈ ਹੈ ਹੀ ਨਹੀਂ ਨਾ ਉਹ ਕੋਰਟ ਵੀ ਦੱਸ ਸਕੇ ਕਿਉਂ ਅਰੈਸਟ ਕੀਤਾ। ਔਰ ਬਾਰ-ਬਾਰ ਸੁਪਰੀਮ ਕੋਰਟ ਕਹਿੰਦਾ ਰਹਿ ਗਿਆ ਕਿ ਬਈ ਅਰੈਸਟ ਦੱਸੋ ਸਹੀ, ਅਰੈਸਟ ਦੀ ਪਾਵਰ ਤਾਂ ਤੁਹਾਨੂੰ ਦੇਤੀ ਅਪਰਾਧੀਆਂ ਨੂੰ ਫੜਨ ਲਈ, ਤੁਸੀਂ ਆਮ ਨਾਗਰਿਕ ਨੂੰ ਫੜ ਰਹੇ ਹੋ ਕਿਉਂਕਿ ਤੁਹਾਡੇ ਚੀਫ ਮਿਨਿਸਟਰ ਨੇ ਕਿਹਾ, ਇਹ ਤਾਂ ਪੁਲਿਸ ਦਾ ਕੰਮ ਹੀ ਨਹੀਂ ਹੈ। ਸੋ ਅਫਸੋਸ ਹੈ ਕਿ ਪੁਲਿਸ ਉੱਦਾਂ ਹੀ ਕੰਮ ਕਰ ਰਹੀ ਹੈ। ਮਗਰ ਸਭ ਤੋਂ ਜ਼ਿਆਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਅਲੱਗ ਹੋ ਕੇ ਆਈ ਸੀ, ਲੋਕਾਂ ਦੀ ਆਜ਼ਾਦੀ ਲਈ ਆਈ ਸੀ, ਆਪ ਇਹ ਕਹਿੰਦੀ ਸੀ ਕਿ ਸਾਡੇ ਚੀਫ ਮਿਨਿਸਟਰ ਨੂੰ ਗਲਤ ਫੜਿਆ ਹੈ, ਉਹੀ ਪਾਰਟੀ ਜੇ ਕਰੇ ਤਾਂ ਦੁੱਖ ਵੀ ਜ਼ਿਆਦਾ ਹੁੰਦਾ, ਉਹਨਾਂ ਨੂੰ ਧੱਕਾ ਵੀ ਜ਼ਿਆਦਾ ਲੱਗੇਗਾ ਤੇ ਉਹ ਲੋਕੀ ਉਹਨਾਂ ਨੂੰ ਚਪੇੜਾਂ ਵੀ ਜ਼ਿਆਦਾ ਮਾਰਨਗੇ। ਚੀਫ ਮਿਨਿਸਟਰ ਹੋਵੇ ਜਿਹੜਾ ਆਪ ਆਰਟਿਸਟ ਹੋਵੇ ਔਰ ਉਹ ਕਹੇ ਕਿ ਬੋਲਣ ਨਹੀਂ ਦੇਣਾ, ਔਰ ਉਹਨਾਂ ਨੇ ਕਿਹਾ ਕੀ ਹੈ, ਉਹਨਾਂ ਨੇ ਸਿਰਫ ਉਹੀ ਗੱਲ ਕਹੀ ਹੈ ਕਿ ਤੁਸੀਂ ਝੂਠ ਬੋਲ ਕੇ ਪਾਵਰ 'ਚ ਆਉਂਦੇ ਹੋ, ਤੁਸੀਂ ਝੂਠੇ ਲੋਕਾਂ ਨੂੰ ਵਾਅਦੇ ਕਰਦੇ ਹੋ ਔਰ ਫਿਰ ਤੁਸੀਂ ਪੂਰੇ ਨਹੀਂ ਕਰਦੇ, ਔਰ ਜਦੋਂ ਲੋਕੀ ਪ੍ਰੋਟੈਸਟ ਕਰਦੇ ਹੋ ਫਿਰ ਤੁਸੀਂ ਦੇਵੀ ਦੇਵਤਿਆਂ ਦੀ ਗੱਲ ਕਰਦੇ ਹੋ, ਫਿਰ ਕੋਈ ਕਹਿੰਦਾ ਮੈਨੂੰ ਆਪਣਾ ਰਿਸ਼ਤਾ ਜੋੜ ਦਿਓ ਦੇਵੀ ਦੇਵਤਿਆਂ ਨਾਲ, ਕੋਈ ਰਾਮ ਨਾਲ, ਕੋਈ ਸੀਤਾ ਨਾਲ, ਕੋਈ ਵਾਹਿਗੁਰੂ ਨਾਲ, ਕੋਈ ਗੁਰੂ ਗੋਬਿੰਦ ਸਿੰਘ ਨਾਲ।
ਕੀ ਲੱਗਦਾ ਜੀ ਬੇਲ ਮਿਲਣੀ ਹੁਣ ਕਿੰਨੀ ਕੁ ਈਜ਼ੀ ਹੈ?
ਉਹ ਤਾਂ ਬੇਲ ਤਾਂ ਮਿਲ ਹੀ ਜਾਣੀ ਹੈ। ਸਵਾਲ ਹੈ ਕਿ ਬੇਲ ਤਾਂ ਤਾਂ ਮਿਲੇ ਨਾ ਜੇ ਉਹ ਬਿਮਾਰ ਹੋਵੇ ਜਾਂ ਡਰਦਾ ਹੋਵੇ। ਉਹਨੂੰ ਪੰਜ ਦਿਨ ਰੱਖ ਲਓ, ਪੰਜ ਸਾਲ ਰੱਖ ਲਓ, ਉਹਨੂੰ ਕੋਈ ਫਰਕ ਨਹੀਂ ਪੈਣਾ। ਸਰਕਾਰ ਲਈ ਜ਼ਿਆਦਾ ਔਖਾ ਹੈ। ਸੋ ਐਜ਼ ਅ ਸਿੰਬੋਲਿਕ ਪ੍ਰੋਟੈਸਟ ਲਈ ਜੇਲ੍ਹ ਵਿੱਚ ਰਹਿਣਾ ਉਹਨਾਂ ਦਾ ਠੀਕ ਹੈ। ਅਸੀਂ ਤਾਂ ਜਦੋਂ ਆਰਾਮ ਨਾਲ ਬੇਲ ਪਾਵਾਂਗੇ, ਸਾਨੂੰ ਕੋਈ ਜਲਦੀ ਵੀ ਨਹੀਂ ਹੈ, ਕਿਉਂਕਿ ਸਰਕਾਰ ਦੇਖੋ ਹਮੇਸ਼ਾ ਇੱਕ ਕਰੈਕਟਰ ਹੁੰਦਾ ਹੈ, ਉਹ ਹੌਲੀ ਹੌਲੀ ਪਤਾ ਲੱਗਦਾ ਹੈ। ਤੁਸੀਂ ਨਕਾਬ ਪਾ ਕੇ, ਤੁਸੀਂ ਆਰਟਿਸਟ ਹੋ, ਝੂਠ ਬੋਲਣਾ ਤੁਹਾਨੂੰ ਆਉਂਦਾ ਹੈ, ਤੁਸੀਂ ਇਲੈਕਸ਼ਨ ਜਿੱਤ ਗਏ ਹੋ, ਲੋਕਾਂ ਨੂੰ ਕਹਿਤਾ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ। ਇਹ ਜਦੋਂ ਵਿਸ਼ਵਾਸ ਘਾਤ ਦੀਆਂ ਲੋਕਾਂ ਦੇ ਸਾਹਮਣੇ ਜਾਂਦੀਆਂ, ਕਿਉਂਕਿ ਆਮ ਤੌਰ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਉਹ ਗੈਂਗਸਟਰ ਫੜ ਲਿਆ, ਤੁਹਾਨੂੰ ਨਹੀਂ ਪਤਾ ਲੱਗਦਾ ਝੂਠਾ ਹੈ। ਬਟ ਜਦੋਂ ਤੁਸੀਂ ਪਬਲਿਕ ਦੇ ਮਸ਼ਹੂਰ ਕ੍ਰਿਟਿਕ ਨੂੰ ਫੜਦੇ ਹੋ, ਜਿਹਨੇ ਕਿ ਸਿਵਾਏ ਗੱਲਾਂ ਤੋਂ, ਸਿਵਾਏ ਦੱਸਣ ਦੇ, ਤੁਹਾਨੂੰ ਸ਼ੀਸ਼ਾ ਦਿਖਾਉਣ ਦੇ ਹੋਰ ਕੁਝ ਨਹੀਂ ਕੀਤਾ, ਉਦੋਂ ਉਸ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇੱਕ ਨਵਾਂ ਉਹ ਕਹਿ ਰਹੇ ਮਦਾਰੀ ਆ ਗਿਆ, ਨਵਾਂ ਹਾਂ ਉਹ ਕਹਿ ਜਿਹੜਾ ਐਕਟਿੰਗ ਕਰਨ ਵਾਲਾ ਆ ਗਿਆ, ਔਰ ਵਾਕਿਆ ਹੀ ਝੂਠ ਵਾ ਕੇ ਨਕਾਬ ਤੇ ਤੁਸੀਂ ਸਾਨੂੰ ਕਿਹਾ ਸੀ, ਪ੍ਰੋਮਿਸ ਕੀਤੇ ਸੀ, ਸਾਰੇ ਝੂਠੇ ਨੇ। ਔਰ ਜਿਹੜਾ ਬੰਦਾ ਇਹ ਔਰ ਇਸ ਲਈ ਉਹਨਾਂ ਨੂੰ ਡਰ, ਗੱਲਾਂ ਤੋਂ ਡਰ ਲੱਗਦਾ, ਇਸ ਲਈ ਉਹਨਾਂ ਨੂੰ ਛੋਟੀ ਛੋਟੀ ਗੱਲਾਂ ਤੋਂ ਡਰ ਲੱਗਦਾ। ਇਹਨਾਂ ਨੇ ਤਾਂ ਕੋਈ ਬਗਾਵਤ ਨਹੀਂ ਕੀਤੀ। ਮਾਲੀ ਸਾਹਿਬ ਨੇ ਕਿਹਾ ਕੀ ਹੈ? ਉਹਨਾਂ ਨੇ ਕਿਹਾ ਜੋ ਤੁਸੀਂ ਵਾਅਦੇ ਕਰਦੇ ਹੋ ਪੂਰੇ ਤਾਂ ਕਰੋ, ਝੂਠ ਕਿਉਂ ਬੋਲੀ ਜਾ ਰਹੇ ਹੋ? ਇੰਨੀ ਛੋਟੀ ਜਿਹੀ ਗੱਲ ਜੇ ਜੇ ਚੀਫ ਮਿਨਿਸਟਰ ਸੁਣ ਨਹੀਂ ਨਾ ਸਕਦਾ, ਉਹ ਚੀਫ ਮਿਨਿਸਟਰ ਕਾਬਲ ਨਹੀਂ ਹੈ।
ਔਰ ਉਹ ਤਾਂ ਮੇਰੇ ਹਿਸਾਬ ਨਾਲ ਤਾਂ ਆਪਣੀ ਇੰਟਰਨਲ ਪੋਲਿਟਿਕਸ ਕਰਕੇ ਕਿਸੇ ਨੂੰ ਵਿਕਟਮ ਬਣਾ ਕੇ ਕੇਜਰੀਵਾਲ ਦੀ ਨਜ਼ਰਾਂ ਵੀ ਥੋੜ੍ਹਾ ਹੋਰ ਉੱਚਾ ਉੱਚਾ, ਕਿਉਂਕਿ ਉਹ ਵੀ ਤਾਂ ਇੱਕ ਵਨ ਮੈਨ ਪਾਰਟੀ ਹੈ। ਸਾਰੀ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਕੁਛ ਨਹੀਂ ਹੈ। ਦ ਮੂਮੈਂਟ ਪਾਵਰ ਚ ਆਏ ਆ, ਖਾਸ ਬਣ ਗਏ ਹੈ। ਹਰ ਉਹੀ ਉਹੀ ਘਟੀਆ ਤਰੀਕੇ ਇਸਤੇਮਾਲ ਕਰ ਰਹੇ ਨੇ, ਉਹੀ ਪੁਲਿਸ ਨੂੰ ਇਸਤੇਮਾਲ ਕਰ ਰਹੇ ਨੇ, ਉਹੀ ਵੱਡੀਆਂ ਵੱਡੀਆਂ ਕੋਠੀਆਂ ਪਾ ਰਹੇ ਨੇ। ਇੱਕ ਚੀਫ ਮਿਨਿਸਟਰ ਇੱਕ ਕੋਠੀ ਰਹਿੰਦਾ ਸੀ, ਦੋ ਕੋਠੀਆਂ ਪਾ ਕੇ ਬਹਿ ਗਿਆ। ਉਨੀ ਸਿਕਿਉਰਿਟੀ, ਉਸ ਤੋਂ ਕਾਰਾਂ, ਸਾਰਾ ਸਰਕਾਰੀ ਖਰਚਾ ਕਰਨਾ। ਉਹ ਕਿੱਥੇ ਲੋਕੀ ਘੱਟੋ ਘੱਟ ਕਹਿੰਦੇ ਸੀ ਅਮਰਿੰਦਰ ਦੇ ਟਾਈਮ ਤਾਂ ਏਸੀ ਬੰਦ ਹੋ ਜਾਂਦੇ ਸੀ, ਇਹਦੇ ਘਰ ਤਾਂ ਬੰਦ ਵੀ ਨਹੀਂ ਹੁੰਦੇ। ਤਾਂ ਇਹੋ ਜਿਹੀ ਦੇ ਤੁਸੀਂ ਪਬਲਿਕ ਫੰਡਸ ਦੇ ਮੁਤਾਬਕ ਦੇ ਮਗਰ ਤੁਸੀਂ ਇੰਨ ਇੰਨੀ ਅਣਗਹਿਲੀ ਕਰ ਰਹੇ ਹੋ, ਤੁਹਾਨੂੰ ਕੋਈ ਦੁੱਖ ਹੀ ਨਹੀਂ ਹੈ ਕਿ ਪੈਸੇ ਖਰਚ ਹੋ ਰਹੇ, ਤੁਹਾਨੂੰ ਕੋਈ ਦੁੱਖ ਹੀ ਨਹੀਂ ਹੈ ਕਿ ਐਕਸਟਰਾ ਸਿਕਿਉਰਿਟੀ ਮਿਲ ਰਹੀ, ਤੁਹਾਡੀ ਵਾਈਫ ਨੂੰ ਸਿਕਿਉਰਿਟੀ ਮਿਲ ਰਹੀ ਬਿਨਾਂ ਕਾਰਨ ਤੋਂ, ਜਦ ਕੋਈ ਅੱਜ ਕੱਲ੍ਹ ਹਾਲਾਤ ਨਹੀਂ ਉਹੋ ਜਿਹੇ। ਉਹੋ ਜਿਹੇ ਹਾਲਾਤਾਂ ਵਿੱਚ ਇਹੋ ਜਿਹਾ ਜੋ ਅਰੈਸਟ ਹੈ ਨਾ, ਤਾਂ ਉਦੋਂ ਲੋਕਾਂ ਨੂੰ ਸਮਝ ਆਉਂਦੀ ਹੈ ਕਿ ਵਾਕਿਆ ਅਸੀਂ ਗਲਤੀ ਕੀਤੀ ਹੈ। ਇਹ ਇਹ ਡਿਫਾਈਨਿੰਗ ਮੂਮੈਂਟ ਹੁੰਦੇ ਆ। ਤਾਂ ਇਸ ਕਰਕੇ ਇਹੀ ਹਰ ਸਰਕਾਰ ਕਹਿ ਲਓ ਜਿਹੜੀ ਹਰ ਇਹੋ ਜਿਹੀ ਗਲਤ ਰਸਤੇ ਤੁਰ ਪੈਂਦੀ ਹੈ, ਉਹ ਇੱਦਾਂ ਹੀ ਫਸਦੀ ਹੈ। ਉਹਨੂੰ ਲੱਗਦਾ ਕਿ ਕਿਆ ਫਰਕ ਪੈਂਦਾ, ਇੱਕ ਨੂੰ ਫੜ ਲਿਆ, ਦੋ ਨੂੰ ਫੜ ਲਿਆ, ਚਾਰ ਨੂੰ ਫੜ ਲਿਆ, ਫਿਰ ਅਲਟੀਮੇਟਲੀ ਉਹਨਾਂ ਬੰਦਿਆਂ ਨੂੰ ਫੜ ਲੈਂਦੇ ਜਿਹੜੇ ਲੋਕੀ ਜਿਨ੍ਹਾਂ ਨੂੰ ਜਿਹੜੇ ਜਿਨ੍ਹਾਂ ਨੂੰ ਉਹ ਸਮਝਦੇ, ਜਿਹਨਾਂ ਤੋਂ ਸਿੱਖਦੇ ਆ, ਜਿਹੜੇ ਉਹਨਾਂ ਦੇ ਟੀਚਰ ਹੁੰਦੇ ਆ। ਜਦੋਂ ਤੁਸੀਂ ਟੀਚਰ ਨੂੰ ਫੜਦੇ ਹੋ, ਫਿਰ ਬੱਚਿਆਂ ਨੂੰ ਲੱਗਦਾ ਕਿ ਵਾਕਿਆ ਹੁਣ ਅਤੀ ਆ ਗਏ, ਔਰ ਅਤੀ ਆ ਗਏ। ਤੁਸੀਂ ਦੇਖੋਗੇ ਆਮ ਆਦਮੀ ਪਾਰਟੀ ਦਾ ਕਿਹੜੇ ਪਿੰਡਾਂ ਵਿੱਚ ਕਿਆ ਸਵਾਗਤ ਲੋਕੀ ਕਰਨਗੇ, ਇਹ ਪਤਾ ਚੱਲੇਗਾ।
ਠੀਕ ਹੈ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅ, ਜੋ ਕੁਝ ਵੀ ਹੋਇਆ ਹੈ?
ਦੇਖੋ, ਪੰਜਾਬ ਦੇ ਸਿਆਸੀ, ਸਮਾਜਿਕ, ਧਾਰਮਿਕ ਖੇਤਰ ਦੀ ਬੇਬਾਕ ਟਿੱਪਣੀਆਂ ਕਰਨ ਵਾਲੀ ਇੱਕ ਬੁਲੰਦ ਆਵਾਜ਼ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਆਪਣੀ ਸਰਕਾਰੀ ਧੌਂਸ, ਸਰਕਾਰ ਦੇ ਨਸ਼ੇ ਵਿੱਚ, ਸੱਤਾ ਦੇ ਨਸ਼ੇ ਵਿੱਚ ਉਸ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਗ੍ਰਿਫਤਾਰ ਕੀਤਾ ਹੈਗਾ। ਅੱਜ ਦਾ ਸਾਰਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈਗਾ ਕਿ ਸਾਰੇ ਜਮਹੂਰੀਅਤ ਪਸੰਦ ਵਿਅਕਤੀ, ਇਨਸਾਫ ਪਸੰਦ ਵਿਅਕਤੀ, ਜਿਹੜਾ ਬੋਲਣ ਦਾ ਅਧਿਕਾਰ ਹੈ, ਰਾਈਟ ਟੂ ਐਕਸਪ੍ਰੈਸ਼ਨ ਹੈਗਾ ਹੈ, ਆਪਣੇ ਆਪ ਦੀ ਗੱਲ ਕਹਿਣ ਦਾ ਅਧਿਕਾਰ ਹੈ, ਜਿਹੜਾ ਸਾਡਾ ਸੰਵਿਧਾਨ ਸਾਨੂੰ ਦਿੰਦਾ ਹੈਗਾ ਹੈ, ਉਸ ਅਧਿਕਾਰ ਤੇ ਜੋ ਛਾਪਾ ਮਾਰਿਆ ਭਗਵੰਤ ਸਰਕਾਰ ਨੇ, ਅਸੀਂ ਉਹਦੇ ਵਿਰੋਧ 'ਚ ਇਕੱਠੇ ਹੋਏ ਹੈਗੇ ਆ। ਉਹ ਸਰਕਾਰ ਜਿਹੜੀ ਕਹਿੰਦੀ ਸੀਗੀ ਕਿ ਅਸੀਂ ਲੋਕਾਂ ਨੂੰ ਬੋਲਣਾ ਸਿਖਾਇਆ, ਸਿਸਟਮ ਨੂੰ ਸਵਾਲ ਕਰਨਾ ਸਿਖਾਇਆ, ਅੱਜ ਜਦੋਂ ਉਹਨਾਂ ਦੇ ਸਿਸਟਮ ਨੂੰ ਸਵਾਲ ਹੋਣ ਲੱਗੇ ਆ, ਉਹਨਾਂ ਦੀ ਨੀਤੀ ਨੂੰ ਸਵਾਲ ਹੋਣ ਲੱਗੇ ਆ, ਤਾਂ ਆਪੇ ਤੋਂ ਬਾਹਰ ਹੋ ਕੇ ਆਪਣੀ ਪੁਲਿਸ ਦੀਆਂ ਧਾੜਾਂ ਅੱਜ ਉਹ ਜਿਹੜੇ ਸਿਆਸੀ ਕਾਰਕੁਨ ਨੇ, ਜਮਹੂਰੀ ਕਾਰਕੁਨ ਨੇ, ਪੱਤਰਕਾਰ ਨੇ, ਉਹਨਾਂ ਉੱਤੇ ਝਾੜਨ ਦੀ ਗੁਸਤਾਖੀ ਕੀਤੀ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਇੱਕ ਦੋ ਪੱਤਰਕਾਰਾਂ ਨੂੰ ਇਸ ਤਰ੍ਹਾਂ ਡਰਾਇਆ ਧਮਕਾਇਆ ਹੈਗਾ। ਹੁਣ ਮਾਲੀ ਸਾਹਿਬ ਤੇ ਇੱਕ ਨੰਗਾ ਚਿੱਟਾ ਜਿਹੜਾ ਹਮਲਾ ਕੀਤਾ ਉਹਦੀ ਨਿੱਜੀ ਆਜ਼ਾਦੀ ਉੱਤੇ, ਪੱਤਰਕਾਰਤਾ ਦੀ ਆਜ਼ਾਦੀ ਉੱਤੇ, ਅਸੀਂ ਸਾਰੇ ਉਸ ਦੇ ਖਿਲਾਫ ਇਕੱਠੇ ਹੋਏ ਹਾਂ ਔਰ ਡਟ ਕੇ ਆਉਣ ਵਾਲੇ ਸਮੇਂ 'ਚ ਸਰਕਾਰ ਦੀ ਕਿਸੇ ਵੀ ਅਜਿਹੀ ਕਾਰਵਾਈ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ।
ਹੁਣ ਪੰਜਾਬ।